ਸ਼ਾਮ ਤੋਂ ਹਾਂਜੀ ਮੈਂ ਐਵੇਂ ਵੇਖਿਆ ਨਾ ਨੀ ਮੱਖੀਆਂ ਆਉਂਦੀਆਂ ਆਉਂਦੀਆਂ ਨਾ ਮੈਂ ਕਰਕੇ ਹੋਣਾ ਕੋਈ ਕੋਈ 4 ਵਾਰ ਵਾ ਵਾ ਉਹਨੇ ਦਮ ਦਾ ਹੱਲਾ ਇੱਕ ਉਹਦਾ ਹੱਲਾ ਉਹ ਤਾਂ ਕਰਦੇ ਆ ਕਰਦੇ ਇੱਕ ਵਾਰ ਮੇਲਾ ਆਹ ਮੇਰੇ ਦੋਸਤ ਆਪ ਲੋਕਾਂ ਨੂੰ ਮਿਲ ਲੈਣ ਦੇ ਆਹ ਸਾਰ ਤੇ ਉਹ ਸਸੀ ਗਾ ਜੀ ਸਸੀ ਗਾ ਜੀ ਮੈਂ ਮੇਰੇ ਕੋਲ ਹਾਂ ਜੀ ਕੋਈ ਮਸਲਾ ਨਹੀਂ ਮਿਲਣਾ ਹੈ ਪਰ ਉਹਨਾਂ ਦਾ ਫੇਰ ਲੈਣ ਦਾ ਯਸਰ ਹੋ ਰਿਹਾ ਹੈ ਨਾ ਉਹਨਾਂ ਦੇ ਭਾਈ ਉਹਨਾਂ ਨੂੰ ਪਿੱਛੇ ਤੱਕ ਹੀ ਲੋ ਆ ਜੀ ਮਾਈਸੀ ਅੱਛਾ ਤੁਸੀਂ ਕਮਾਈ ਸੀ ਹਾਂ ਜੀ ਰਜਿਸਟਰੀ ਸੀ ਹਾਂ ਜੀ ਕੋਈ ਦਿੱਕਤ ਨਹੀਂ ਰਜਿਸਟਰੀ ਨਹੀਂ ਕਿਸੇ ਤਰ੍ਹਾਂ ਜਦੋਂ ਇਹ ਕਿਹਾ ਹੋਵੇ ਵੀ ਪਰਸ ਨੂੰ ਆਜੀ ਕੱਲ ਨੂੰ ਆ ਜੀ ਨਹੀਂ ਜੀ ਨਹੀਂ ਠੀਕ ਹੈ ਠੀਕ ਹੋ ਗਏ ਸਾਡੇ ਪਹਿਲਾਂ ਵੀ ਤੁਸੀਂ ਕਚਹਿਰੀ ਚ ਹੁੰਦੇ ਰਹੇ ਹੋ ਹਾਂ ਜੀ ਹੁਣ ਅੱਕੇ ਨਾਲੋਂ ਪਹਿਲਾਂ ਨਾਲੋਂ ਕੋਈ ਫਰਕ ਹੈ ਹਾਂਜੀ ਕਾਫੀ ਫਰਕ ਮਤਲਬ ਇੱਥੇ ਕੋਈ ਕੰਮ ਕਰਨਾ ਪਿਆ ਨਹੀਂ ਜੀ ਨਹੀਂ ਜਿੰਨਾ ਨੰਬਰ ਸੀ ਤੁਹਾਡਾ ਉਹਨਾਂ ਮਾ ਆ ਗਿਆ ਹਾਂਜੀ ਆ ਗਿਆ ਨੰਬਰਦਾਰ ਜੀ ਮੈਂ ਕੋਲ ਨੰਬਰਦਾਰ ਹਾਂਜੀ ਅੱਛਾ ਅੱਛਾ ਤੋਂ ਕਿੰਨੀ ਇੱਕ ਦਿਨ ਚ ਕਾਫੀ ਹੋ ਜਾਂਦੀ ਹੈ ਜੀ ਤੇ ਤਹਿਸੀਲਦਾਰ ਬੈਂਦੇ ਟਾਈਮ ਤੇ ਹਾਂ ਬਿਲਕੁਲ ਠੀਕ ਹੈ ਔਰ ਟਾਈਮ ਤੱਕ ਬੈਂਦੇ ਨਾ ਹਾਂਜੀ ਹਾਂਜੀ ਠੀਕ ਟਾਈਮ ਸਰ ਬੈਂਦੇ ਨੇ ਠੀਕ ਹੈ ਜੀ ਵਿਕਰਮ ਰਾਤ ਦੀ ਯਾਰ ਚਲੇ ਹਾਂ ਸਰ ਠੀਕ ਠਾਕ ਕਿਵੇਂ ਚੱਲ ਰਿਹਾ ਬਹੁਤ ਵਧੀਆ ਸਰ ਚਲੋ ਮੈਂ ਤਾਂ ਜਨ ਪਟਿਆਲੇ ਜਾ ਰਿਹਾ काफी कोई कोई लोग शिकायत तो लेके आ रहे करो काफी करो करो गुड लक संबोधन करूंगा मैं बोल दूंगा बाद निकल के आराम ना कर लो ਨਾ ਮਾਰੋ ਠੀਕ ਹੈ ਜਿਹਨੂੰ ਮਿਲਣਾ ਹੈ ਉਹਨੂੰ ਮਿਲ ਲੈਣ ਦਿਓ ਮੈਂ ਜੀ ਹਾਂ ਜੀ ਸਿੱਧਾ ਵੀ ਜਬਟਾਈ ਲਈ ਜਾਂਦੀ ਹੈ ਸਿੱਧਾ ਅਸਲ ਸਿੱਧਾ ਜਿਵੇਂ ਸਿੱਧਾ ਸਰ ਜਸਪੀ ਸਿੰਘ ਸਰ ਜਸਪੀ 2020 ਬੈਸ OK ਬੈਠੋ ਬੈਠੋ ਤੇ ਕਿੰਨੀਆਂ ਕਦਮ ਹੈ ਇਹ ਕੁਰਸੀ ਤੁਹਾਡੀ ਇਹ ਕਿੰਨੀਆਂ ਕ੍ਰੇਸਟੀਆਂ ਇੱਕ ਦਿਨ ਚਾਹੀਦੀ ਸਰ ਆਰਾਊਂਡ 32 35 ਵਿੱਚ ਸਵੀਚ ਹੋ ਸਰ ਨਹੀਂ ਇਕਰੇਚ ਇਕਰੇਚ ਸਾਰੀਆਂ ਇਕਰੇਚ ਨਵੇੜ ਕੇ ਜਾਣੀ ਹਾਂਜੀ ਸਰ ਸਾਰੀਆਂ 5 ਵਜੇ 4 ਵਜੇ ਤੋਂ ਪਹਿਲਾਂ ਸਾਰੀਆਂ ਨਵੇੜ ਜਾਣੀ ਨਵੇੜ ਜਾਣੀ ਹਾਂਜੀ ਬਾਕੀ ਫੋਟੋ वगैरह ਦਾ ਸਿਸਟਮ ਇਹ ਸਾਰਾ ਅੱਤਰ ਇਕ ਇੱਕ ਫਾਟਾ ਬਲਕਿ ਫਿਰ ਸਰ ਪਾਰਟੀ ਅੱਥੇ ਹੋਈ ਹੈ ਸਲੇ ਮੇਰੇ ਕੋ ਪੇਸ਼ ਹੁੰਦੀ ਹੈ ਫੀਡ ਕਰੋ ਕਰੋ ਰਿਸਤੀ ਕਰੋ ਮੇਰੇ ਸਾਹਮਣੇ ਯਾਰ ਇਹਦੇ ਹੋ ਜਾ ਦੇ ਕੇ ਯਾਰ

ਆਹ ਨਹੀਂ ਐਂ ਦੇ ਐਂ ਬਾਕੀ ਨਾ। ਕਿ ਚੱਲੀ ਲੱਗਣਾ। ੱਡਾ ਨੋ ਗਏ। ਓਕੇ। ਕਿ ਸਸਕਾਰ। ਕੋਈ ਦਿੱਕਤ ਤਾਂ ਨਹੀਂ ਕਿਸੇ। ਨਹੀਂ ਜੀ ਕੋਈ ਦਿੱਕਤ ਨਹੀਂ ਆਈ ਜੀ। ਕੋਈ ਲਿਖਣ ਵੇਲੇ ਰਿਸਤੀ ਲਿਖਣ ਵੇਲੇ ਬਾਹਰ ਜਾ ਕੋਈ। ਨਹੀਂ ਜੀ ਕੋਈ ਦਿੱਕਤ ਨਹੀਂ ਆਈ ਜੀ। ਕਿਸੇ ਤਰ੍ਹਾਂ ਕੋਈ ਦਿੱਕਤ ਨਹੀਂ। ਕੋਈ ਵਾਧ ਕੋਈ ਪੈਸਾ ਕੋਈ ਨਹੀਂ ਕੋਈ ਵਾਧ ਵੈਧਾ ਨਹੀਂ ਕਿਸੇ ਨੇ ਕੋਈ ਮੰਗਦਾ ਨਹੀਂ ਜਿੰਨੀ ਫੀਸ ਬਣਦੀ ਓਨੀ। ਹਾਂਜੀ ਹਾਂਜੀ ਓਨੀ ਫੀਸ ਲਈ ਜਾਂਦੀ। ਓਨੀ ਫੀਸ ਕਰਕੇ। ਹਾਂਜੀ। ਤੇ ਕਦੋਂ ਇਹਨਾਂ ਨੂੰ ਮਿਲਦੀ ਹੈ? ਆਨਲਾਈਨ ਮਿਲ ਜੂਗਾ ਸਰ ਇੱਥੇ ਹੋਣ ਟ੍ਰੇਨਿੰਗਰ ਜੇਕਰ ਅੱਛਾ ਵਿਦਿਨ 10 ਮਿੰਟਸ ਸਰ ਇਹਨਾਂ ਨੂੰ ਜਿਸ ਤਰ੍ਹਾਂ ਇਸੇ ਤਰ੍ਹਾਂ ਹਰੇਕ ਨਾਲ ਫਿਰ 1 ਮਿੰਟ ਅਗਲੀ ਪਾਰਟੀ ਦੀ ਹੋਪਣੀ ਅੱਛਾ ਸਰ ਸਸਤੀ ਗੱਲ ਜੀ ਸਸਤੀ ਗੱਲ ਅਗਲਾ ਬਲਦ ਅੱਜ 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 ਮੈਂ ਅੱਜ ਬਹੁਤਾਂ ਜੱਗੇ ਕਰਦੇ ਟੀਵੀ ਤੋਂ ਵਾ ਵੇਖ ਲਈ ਇਸ ਵਾਰ ਤੁਹਾਡੇ ਨਾਲ ਅੱਜ ਤੁਹਾਡੇ ਵਰਗਾ ਜੀ ਬਹੁਤ ਜੀ ਤੁਹਾਡੇ ਲਈ ਨੈਕਸਟ ਸੀ ਰਾਜਪੁਰਾ ਪਰਮਿੰਦਰ ਸਿੰਘ ਜੀ ਉਹਨਾਂ ਦੇ ਵਿਰਾਸਤ ਦਾ ਕੰਮ ਸੀ ਰਾਜਪੁਰਾ ਪਰਮਿੰਦਰ ਸਿੰਘ ਪਰਮਿੰਦਰ ਸਿੰਘ ਜੀ ਥੋੜੀ ਲਖਣ ਵੀ ਤੁਹਾਨੂੰ ਸੀ ਪਰਮਿੰਦਰ ਸਿੰਘ ਵੀ ਬ੍ਰੈਂਡ ਤੋਂ ਅੱਛਾ ਇਹ ਕਰਨ ਜੀ ਤੁਹਾਨੂੰ ਮਿਲਣੀ ਮਾਤਾ ਜੀ ਨੂੰ ਆਉਂਦੇ ਬਈ ਮਾਤਾ ਜੀ ਦੇਖੋ ਬਾਲੀ ਵਾਲੇ ਮੋਟੇ ਰਿਸ਼ਟੇ ਕਰਾਉਂਦਾ तहसीलदार सब नो रिस्ट करालोर ਫਰਟ ਕੋਈ ਟੋਕੀ ਨਹੀਂ ਸਵਰਨ ਕਰਨਾ ਕੱਢਾ ਨੇ ਓਕੇ ਸੋ ਤੀ ਤੋ 35 ਦੀ ਐਵਰੇਜ ਹੈ ਜਿਆਦਾ ਬੇਟਿੰਗ ਨਹੀਂ ਰਹਿੰਦੀ ਸਰ ਲੱਕੀ ਕਈ ਵਾਰੀ ਜਿਆਦਾ ਹੋ ਜਾਂਦੀ ਹੈ ਸਰ ਕਈ ਵਾਰੀ ਕੋਈ ਜਿਆਦਾ ਹੋ ਜਾਂਦੀ ਹੈ ਪਰ ਤੁਸੀਂ ਪ੍ਰੋਪਰ ਉਧਰ ਬਿਠਾ ਕੇ ਅਨਾਉਂਸ ਕਰ ਜਿਹੜੀ ਸਰ ਜਿੱਸੀ ਹੁੰਦੀ ਮਤਲਬ ਅੱਧੇ ਘੰਟੇ ਤੋਂ ਵੱਧ ਸਰ ਅੱਧੇ ਘੰਟੇ ਤੋਂ ਵੱਧ ਲੱਗਦਾ ਕਿਸੇ ਸਰ ਮੈਂ ਰਿਪਰੈਜ਼ੈਂਟੈਂਟ ਆਈ ਹਾਂ ਮੁੰਡਾ ਬਹੁਤ ਟਾਈਮ ਲੱਗਦਾ ਨਹੀਂ ਵਧੀਆ ਯੰਗ ਮੁੰਡੇ ਹੋ ਤੁਸੀਂ सर, करो सर चंगा लगे तो कराओकत आई तो सर। सर, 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 है मैं

caramola las ਕਾਸਲ ਦੇ ਵਿੱਚ ਅਫਸਰ ਤੇ ਦੇ ਉਹੋ ਪਿੰਡਾਂ ਜਾਂਦੇ ਕੋਈ ਰਜਿਸਟਰੀ ਕਿਤੇ ਜਿੱਦਾਂ ਕਿ ਜਿੱਦਾਂ ਦੇ ਮੁਸ਼ਕਲ ਜੀ ਹੈ ਮੌਕੇ ਤੋਂ ਦਾ ਹੱਲ ਵੀ ਕਰਦੇ ਹੈ ਕਈ ਵਾਰੀ ਤੁਸੀਂ ਦੇਖਿਆ ਹੁਣ ਮੈਂ ਵੀ ਜਾਂਦਾ ਜਾਂਦਾ ਕਿਤੇ ਵੀ ਬਿਲਕੁਲ ਕਿਸੇ ਸਕੂਲ ਚ ਕਿਸੇ ਕਚਹਿਰੀ ਚ ਕਿਤੇ ਕੋਈ ਸਰਕਾਰੀ ਹੋਰ ਦਫਤਰ ਚ ਅਸਟਾਰਟ ਨਹੀਂ ਵੀ ਰੁਕ ਜਾਣਾ ਸੋ ਅੱਜ ਪਟਿਆਲਾ ਜਾਂਦੇ ਜਾਂਦੇ ਰਾਜਪੁਰੇ ਜੀ ਕੋਟ ਦੇ ਵਿੱਚ ਰੁਕੇ ਹਾਂ ਤੁਸੀਂ ਸਾਡਾ ਆਪਣੇ ਕੈਮਰਾ ਵਿੱਚ ਕੈਦ ਕੀਤਾ ਤੇ ਡੀਐਸਪੀ ਆਫਿਸ ਦੇ ਆਂ ਦਿੱਕਤਾਂ ਪਰ ਲੋਕ ਮਿਲੇ ਕਈਆਂ ਦੀਆਂ ਹਿਸ਼ਟੀਆਂ ਹੋ ਗਈਆਂ ਕਈਆਂ ਦੀਆਂ ਹਜੇ ਵੇਟਿੰਗ 'ਚ ਨੇ ਮੈਂ ਤਹਿਸੀਲਦਾਰ ਸਾਹਿਬ ਦੇ ਕਮਰੇ ਵਿੱਚ ਜਾ ਕੇ ਦੋ ਤਿੰਨ ਹਿਸ਼ਟੀਆਂ ਲਾਈਵ ਵੀ ਦੇਖੀਆਂ ਕਿ ਕੀ ਸਿਸਟਮ ਹੈ ਤੇ ਤਹਿਸੀਲਦਾਰ ਕਹਿੰਦੇ ਵੀ 35 ਤੋਂ 40 ਦੀ ਐਵਰੇਜ ਹੁੰਦੀ ਹੈ ਹਰ ਰੋਜ਼ ਤੇ 30 ਤੋਂ 40 ਇਸੀ ਰਿਚ ਚਾਂ ਕਰਕੇ ਜਾਂਦੇ ਸੋ ਲੋਕਾਂ ਨੇ ਵੀ ਇਹੀ ਦੱਸਿਆ ਕਿ ਬਹੁਤ ਫਰਕ ਹੈ ਪਹਿਲਾਂ ਨਾਲੋਂ ਕਿ ਹੁਣ ਆਉਂਦੇ ਆ ਔਰ ਆ ਕੇ ਕੋਈ ਵੀ ਅਫਸਰ ਕੁਰਸੀ ਤੇ ਐ ਨਹੀਂ ਹੈਗਾ ਗਾਇਬ ਹੈ ਕੁਰਸੀ ਤੋਂ ਹੁੰਦਾ ਕੰਮ ਹੋਣਾ ਹੁੰਦਾ ਤਾਂ ਉਸੇ ਵੇਲੇ ਹੋ ਜਾਂਦਾ ਜੇ ਕੋਈ ਹੋਰ ਡਾਕੂਮੈਂਟ ਚਾਹੀਦਾ ਹੋਵੇ ਤਾਂ ਸੋ ਮਗਾ ਮਗਾ ਲੈਂਦੇ ਨੇ ਪਬਲਿਕ ਦੇ ਸਾਹਮਣੇ ਤੁਸੀਂ ਸਾਰਾ ਲਾਈਵ ਰਿਕਾਰਡ ਵੀ ਕੀਤਾ ਲੋਕਾਂ ਦੇ ਵਿਊਜ਼ ਉਸ ਦਿੱਕਤਾਂ ਵੀ ਲੋਕਾਂ ਨੇ ਦੱਸਿਆ ਨੇ ਕਿ ਕਈ ਲੰਬੇ ਕੇਸ ਲਟਕਦੇ ਪਏ ਨੇ ਸੋ ਆਬੀਅਸੀ ਕੋਸ਼ਿਸ਼ ਕਰਾਂਗੇ ਕਿ ਕੰਮ ਜਿਹੜਾ ਫਾਸਟ ਹੋਵੇ ਕਿਉਂਕਿ ਅੱਜ ਦੇ ਜ਼ਮਾਨੇ 'ਚ ਖੱਜਲ ਖਵਾਰੀ ਹੋਵੇ ਆਨਲਾਈਨ ਜ਼ਮਾਨੇ 'ਚ ਖੱਜਲ ਖਵਾਰੀ ਹੋਵੇ ਤਾਂ ਫਿਰ ਮਤਲਬ ਬਿਲਕੁਲ ਸਿਸਟਮ ਅਲਾਉ ਨਹੀਂ ਕਰਦਾ ਸੋ ਅਸੀਂ ਅਪਡੇਟ ਕੀਤਾ ਹੋਇਆ ਸਾਰਾ ਸਿਸਟਮ ਤੇ ਅੱਧੇ ਘੰਟਾ ਅੱਧੇ ਘੰਟੇ ਦੇ ਵਿੱਚ ਵਿੱਚ ਰਿਸਟਰੀ ਹੋ ਕੇ ਉਹਨੂੰ ਪ੍ਰਿੰਟ ਬਦਾ ਮਿਲ ਜਾਂਦਾ ਹੈ ਤਰੀ ਦਾ ਤਾਂ ਹੰਦਸਿਆ ਤੇ ਲੋਕ ਕਹਿ ਕੀ ਹੈ ਇਹ ਨਹੀਂ ਕਿਸੇ ਨੇ ਕੁਝ ਕਹਿ ਨਹੀਂ ਸਾਰੇ ਸਾਰੇ ਅਧਿਕਾਰੀ ਜਿਹੜੇ ਨੇ ਉਹ ਮੌਜੂਦ ਨੇ ਮੈਂ ਤਾਂ ਚੰਨ ਕਾਇਆ ਤਾਂ ਪਤਾ ਵੀ ਨਹੀਂ ਸਕੇ ਲੋਕ ਕਿੰਨਾ ਜ਼ਿਆਦਾ ਸਮੱਸਿਆਵਾਂ ਕੀ ਕੁਝ ਨਹੀਂ ਲੋਕ ਦੱਸ ਰਹੇ ਨੇ ਦੇਖੋ ਲੋਕ ਕਹਿੰਦੇ ਬਹੁਤ ਫਰਕ ਹੈ ਪਹਿਲਾਂ ਨਾਲੋਂ ਕਹਿੰਦੇ ਵੀ ਅਸੀਂ ਪਹਿਲੀ ਗੱਲ ਤਾਂ ਅਸੀਂ ਪਹਿਲੀ ਵਾਰ ਕਿਸੇ ਮੁੱਖ ਮੰਤਰੀ ਨੂੰ ਐ ਕਚਹਿਰੀਆਂ 'ਚ ਫਿਰਦਾ ਦੇਖ ਰਹੇ ਹਾਂ ਪਹਿਲੀ ਗੱਲ ਤਾਂ ਇਹ ਠੀਕ ਹੈ ਨਾ ਇੱਥੇ ਤਾਂ ਲਾਈਨ ਲੱਗੀਆਂ ਹੁੰਦੀ ਸੀ ਇੱਥੇ ਤਾਂ ਤਸਿਲਦਾਰ ਨਹੀਂ ਆਉਂਦੇ ਸੀ ਇੱਥੇ ਅਫਸਰ ਨਹੀਂ ਆਉਂਦੇ ਸੀ ਸੋ ਹੁਣ ਉਹ ਹਾਜ਼ਰ ਵੀ ਰਹਿੰਦੇ ਨੇ ਤੇ ਮੇਰਾ ਚੰਨ ਕੌਣ ਦਾ ਵੀ ਮੈਂ ਕੋਈ ਇਹਨੂੰ ਇਹਨੂੰ ਆਪਾਂ ਰੇਡ ਨਾ ਕਹੋ ਇਹਨੂੰ ਇਹ ਕਰ ਲੋ ਵੀ ਮੈਂ ਸਮੱਸਿਆਵਾਂ ਸੁਣਨਾ ਹੈ ਮੈਂ ਅਧਿਕਾਰੀਆਂ ਦੇ ਵੀ ਸਮੱਸਿਆਵਾਂ ਸੁਣੀ ਆ ਕਿ ਕੰਪਿਊਟਰ ਵਗੈਰਾ ਸਹੀ ਚੱਲ ਰਹੇ ਨੇ ਕੋਈ ਦਿੱਕਤ ਤਾਂ ਨਹੀਂ ਆ ਰਹੀ ਪ੍ਰਿੰਟਿੰਗ 'ਚ ਕੋਈ ਦਿੱਕਤ ਤਾਂ ਨਹੀਂ ਆ ਰਹੀ ਫੋਟੋ ਹੁੰਦੀ ਹੈ ਜਿਹੜੀ ਰਿਸਿਵਲੇ ਉਹਦੀ ਕੋਈ ਦਿੱਕਤ ਤਾਂ ਨਹੀਂ ਆ ਰਹੀ ਸੋ ਇਹਨੂੰ ਇੱਕ ਸਮਝ ਲਓ ਵੀ ਦੇਖੋ ਜਿਹੜਾ ਰੇਡ ਤਾਂ ਨਾ ਕੋਈ ਵਿਰੋਧੀ ਪਾਰਟੀਆਂ ਵਗੈਰਾ ਕਰਦੇ ਉਹ ਦੇਖੋ ਜਿਵੇਂ ਹੋ ਗਿਆ ਅਸੀਂ ਤਾਂ ਹੁਣ ਸੱਤਾ 'ਚ ਅਸੀਂ ਤਾਂ ਇਹ ਪੁੱਛਣਾ ਹੈ ਕਿ ਹੁਣ ਕਰੀਏ ਕੀ ਅੱਗੇ ਹੋਰ ਕਵਾਟਰ ਕਿਵੇਂ ਕਰੀਏ ਸੋ ਮੈਨੂੰ ਚੰਗਾ ਲੱਗਿਆ ਲੋਕਾਂ ਨੇ ਵੀ ਦੱਸਿਆ ਕਿ ਅਸੀਂ ਖੁਸ਼ ਹਾਂ ਜ਼ਿਆਦਾਤਰ ਸਮਾਜ ਸੇਵਾ ਕੀ ਕੋਈ ਕਿਸੇ ਨੂੰ ਦੱਸ ਲੋਕਾਂ ਦੇ ਦੇਖੋ ਕੁਝ ਫੋਰਸ ਦੇ ਕੇਸ ਸੀਗੇ ਉਹ ਕਹਿੰਦੇ ਕੁਝ ਕਹਿੰਦੇ ਹੋ ਗਏ ਕੁਝ ਹਜੇ ਲਾਈਨ 'ਚ ਬੈਠੇ ਆ ਡੀਐਸਪੀ ਮੌਜੂਦ ਨੇ ਤੇ ਬਾਕੀ ਰਿਸਟਰੀਆਂ ਸੀਗੀਆਂ ਬਾਕੀ ਕਿਸੇ ਦਾ ਕੋਈ ਪ੍ਰਮਾਣ ਪੱਤਰ ਦਾ ਕੋਈ ਕੰਮ ਵੈਸੇ ਤਾਂ ਕੋਸ਼ਿਸ਼ ਸਾਡੀ ਇਹ ਹੋ ਗਈ ਆਉਣ ਵਾਲੇ ਦਿਨਾਂ 'ਚ ਕਿ ਲੋਕਾਂ ਨੂੰ ਘੱਟ ਤੋਂ ਘੱਟ ਕਚੈਰੀਆਂ ਜਾਣਾ ਪਵੇ ਜ਼ਿਆਦਾ ਕੰਮ ਉਹਨਾਂ ਦੇ ਪਿੰਡਾਂ ਜਾ ਕੇ ਅਫਸਰ ਕਰ ਦੇਣ ਜਿਵੇਂ ਆਨਲਾਈਨ ਕਰ ਦੇਣ ਜਾਂ ਜਿਵੇਂ ਦਿੱਲੀ ਦੇ ਵਿੱਚ ਚੱਲਦਾ ਕੰਮ ਡੋਰ ਟੂ ਡੋਰ ਸਰਵਿਸ ਕਹਿੰਦੇ ਆ ਸੋ ਮੈਨੂੰ ਚੰਗਾ ਲੱਗਿਆ ਕਿ ਅਚਾਨਕ ਆਏ ਜੇ ਤਾਂ ਪਤਾ ਕਿ ਪਹਿਲਾਂ ਪਤਾ ਲੱਗ ਜੇ ਫਿਰ ਤਾਂ ਕੁਝ ਚੀਜ਼ਾਂ ਠੀਕ ਵੀ ਕਰ ਲੈਂਦੇ ਨੇ ਉਹ ਠੀਕ ਵੀ ਕਰ ਲੈਂਦੇ ਆ ਪਰ ਅਚਾਨਕ ਲੋਕਾਂ ਨੂੰ ਮਿਲੇ ਆ ਅਚਾਨਕ ਅਫਸਰਾਂ ਨੂੰ ਮਿਲੇ ਆ ਤੇ ਕੰਮ ਦੇ ਦੇਖ ਕੇ ਮੈਨੂੰ ਚੰਗਾ ਲੱਗੇ ਮਾਨ ਸਾਹਿਬ ਕਿੰਨਾ ਕਿੰਨਾ ਫਾਇਦਾ ਹੋਗਾ ਕਿੰਨਾ ਫਾਇਦਾ ਹੋਗਾ ਮੈਂ ਮੈਂ ਤੁਹਾਡੇ ਜਰੀਏ ਮੈਂ ਤੁਹਾਡੇ ਜਰੀਏ ਸਾਰਿਆਂ ਨੂੰ ਕਹਿਣਾ ਚਾਹੁੰਦਾ ਜਿਹੜੇ ਕਚੈਰੀਆਂ 'ਚ ਵੀ ਨੇ ਜਾ ਸਰਕਾਰੀ ਹਸਪਤਾਲਾਂ ਚ ਡਾਕਟਰ ਨੇ ਜਾਂ ਜਾਂ ਨਰਸਾਂ ਨੇ ਜਾਂ ਸਫਾਈ ਸੇਵਕ ਨੇ ਜਾਂ ਕੋਈ ਵੀ ਕਿਸੇ ਸਰਕਾਰੀ ਨੌਕਰੀ ਤੇ ਹੋ ਕਿਰਪਾ ਕਰਕੇ ਆਪਣਾ ਤਨ ਦੇਹੀ ਨਾਲ ਆਪਣੇ ਫਰਜ਼ ਨਿਭਾਓ ਔਰ ਇੱਕ ਗੱਲ ਹੋਰ ਵੀ ਦੱਸਦਾ ਮੇਰਾ ਕੋਈ ਪਤਾ ਨਹੀਂ ਮੈਂ ਕਦੋਂ ਕਿਹੜੇ ਹਸਪਤਾਲ ਚ ਜਾ ਜਾ ਕਦੋਂ ਕਿਹੜੇ ਸਕੂਲ ਨੂੰ ਚੈੱਕ ਕਰ ਲਈਏ ਕਦੋਂ ਕਿਹੜੇ ਸਰਕਾਰੀ ਅਦਾਰੇ ਨੂੰ ਚੈੱਕ ਕਰ ਲਈਏ ਜੇ ਕੋਈ ਉੱਥੇ ਕਮੀ ਪਾਈ ਗਈ ਜਾਂ ਉੱਥੇ ਕੋਈ ਇਸ ਤਰ੍ਹਾਂ ਦੀ ਚੀਜ਼ ਪਾਈ ਗਈ ਜਿਹਦੇ ਨਾਲ ਲੋਕਾਂ ਨੂੰ ਖੱਜਲ ਖੁਆਰੀ ਹੁੰਦੀ ਹੈ ਤਾਂ ਸਖਤ ਤੋਂ ਸਖਤ ਕਾਰਵਾਈ ਕੀਤੀ ਹਾਂ ਐਨਓਸੀ ਦਾ ਦੇਖੋ ਐਨਓਸੀ ਦੀ ਕਾਫੀ ਪੁਰਾਣੀਆਂ ਸਰਕਾਰਾਂ ਨੇ ਜੋ ਕੰਡੇ ਵੀਜੇ ਹੋਇਆ ਅਸੀਂ ਚੁਗ ਰਹੇ ਹਾਂ ਆਉਣ ਵਾਲੇ ਦਿਨਾਂ ਵਿੱਚ ਤੁਹਾਨੂੰ ਐਨਓਸੀ ਵਾਲਾ ਜਿਹੜਾ ਮਸਲਾ ਨੂੰ ਹੱਲ ਕਰਕੇ ਨਹੀਂ ਦੇਖੋ ਦੇਖੋ ਕੋਈ ਵੀ ਚੀਜ਼ ਜੋ ਹੈ 75 ਸਾਲ ਪੁਰਾਣੀ ਬਿਮਾਰੀ ਹੈ ਇਹ ਠੀਕ ਹੈ ਨਾ ਕੱਟ ਗਈ ਮੈਂ ਆਪ ਕਹਿੰਨਾ ਆਪਣੇ ਸਪੀਚ ਕਿਹਦਾ ਮਦਲੇ ਨਹੀਂ ਹੈ ਕਿਸੇ ਨਾ ਕਿਸੇ ਪੱਤਰ ਤੇ ਕੋਈ ਨਾ ਕੋਈ ਅਫਸਰ ਹੁੰਦੇ ਨੇ ਜੀਨਸ ਹਰ ਰੋਜ਼ ਵਿਜੀਲੈਂਸ ਵੀ ਫੜਦੀ ਹੈ ਜਿਹੜੇ ਜਿਹੜੇ ਕਰਪਟ ਆ ਅਫਸਰ ਜਾਂ ਕੋਈ ਅਧਿਕਾਰੀ ਨੇ ਪਰ ਇੰਨਾ ਕਹਿਵੇ ਲੋਕਾਂ ਨੂੰ ਸੁਖ ਦਸਾਂ ਇਹ ਆ ਗਿਆ ਇੱਕ ਬੰਦੇ ਨੇ ਇੱਕ ਗੱਲ ਵਧੀਆ ਕਹੀ ਕਹਿੰਦੇ ਵੀ ਜੇ ਅਫਸਰਾਂ ਨੂੰ ਇਹ ਵੀ ਪਤਾ ਨਾ ਲੈ ਲਿਆ ਤੇ ਇਹਨਾਂ ਨੇ ਮੁੱਖ ਮੰਤਰੀ ਨੂੰ ਦੱਸ ਦੇਣ ਤੁਸੀਂ ਤੁਹਾਡੇ ਫੋਨ ਨੰਬਰ ਤੇ ਅਸੀਂ ਦੱਸ ਦਾਂਗੇ ਤੇ ਉਹਨਾਂ ਨੇ ਸਾਨੂੰ ਇੱਥੇ ਲੈਣੇ ਦੇ ਦੇਣੇ ਪੈ ਜਾਣਗੇ ਨੌਕਰੀ ਜਾਓ ਬਿੰਡੋ ਕੀ ਵੀ ਸ਼ੁਰੂਆਤ ਹੋ ਗਈ ਹਰ ਉਸ ਦਾ ਰਿਸਪਾਂਸ ਕਿਹਦਾ ਨਹੀਂ ਅਭੀ ਅਭੀ ਸ਼ੁਰੂ ਕੀਆ ਨਹੀਂ ਅਭੀ ਅਭੀ ਉਸ ਦੇ ਲਈ ਕੰਮ ਚੱਲ ਰਹਾ ਹੈ ਹਾਂ ਤੇ ਡੀਸੀ ਆਫਿਸ ਚ ਹੋਊਗੀ ਉੱਥੇ ਲੋਕ ਆਉਣਗੇ ਜਿਨ੍ਹਾਂ ਦਾ ਡੀਸੀ ਲੈਵਲ ਤੇ ਕੰਮ ਨੇ ਉੱਥੀ ਹੋ ਜਾਣਗੇ ਜਿਹੜੇ ਡਿਪਾਰਟਮੈਂਟ ਦੇ ਕੰਮ ਨੇ ਉਹ ਚੰਡੀਗੜ੍ਹ ਪਹੁੰਚਣਗੇ ਉਹਨਾਂ ਨੂੰ ਚੰਡੀਗੜ੍ਹ ਡਿਪਾਰਟਮੈਂਟ ਤੋਂ ਬਕਾਇਦਾ ਫੋਨ ਆਊਗਾ ਕਿ ਤੁਹਾਨੂੰ ਜਿਹੜਾ ਫੋਨ ਕਰਕੇ ਅਸੀਂ ਜਿਹੜਾ ਕਾਗਜ਼ ਬਾਦਕਾਟ ਹੋਈ ਤਾਂ ਲੈ ਲੈ आपका काफी नामा भी जो है गरीब दो मिनट चाहिए दिक्कत है दिक्कत है दो एम एल ए ਇਹ ਲਿਖ ਕੇ ਲੈ ਲਓ ਨਾ ਕੋਈ ਫੋਨ ਨੰਬਰ ਲੈ ਲਓ ਫੋਨ ਨੰਬਰ ਹੀ ਲੈ ਲਓ ਨਾ ਬਾਅਦ ਚ ਲਿਖਾ ਲਾਂਗੇ ਫੋਨ ਨੰਬਰ ਲੈ ਲਓ ਬਹੁਤ ਬਹੁਤਾਂ ਜੀ ਕੀ ਹਾਲ ਐਮ ਐਨ ਐ ਸਾਹਿਬ ਕਹੇ ਹੋ ਹਾਂ ਜੀ ਮੈਨੂੰ ਪਤਾ ਜੀ ਸਰ ਜੀ ਹੁਣ ਪ੍ਰੋਬਲਮ ਸੁਣ ਕੇ ਜਾਇਓ ਮਾੜੀ ਇੱਕ ਇੱਕ ਦਾ ਜੀ ਅਸੀਂ ਦੇਖੂ ਕਿੱਦਾਂ ਹੁੰਦਾ ਆ ਪਰ ਇਹ ਨਾ ਅੰਡਰ ਬ੍ਰਿਜ ਹੈ ਜੀ ਬਣਿਆ ਹੋਇਆ ਉਹ ਅੰਡਰ ਬ੍ਰਿਜ ਤੇ ਪਤਾ ਨਹੀਂ ਕਿਆ ਚੱਕਰ ਨਾਲ ਤੇ ਸਾਰੇ ਪਿੰਡ ਜਿਨ੍ਹਾਂ ਦੇ ਅੱਡ ਰੇਲਵੇ ਨਾਲ ਨਮੀ ਪਈ ਹੈ ਅੰਡਰ ਬ੍ਰਿਜ ਤਾਂ ਬਣ ਗਿਆ ਸਾਰਿਆਂ ਦਾ ਸਾਡਾ ਚੱਲੇ ਨਹੀਂ ਹੈਗਾ ਪਿੰਡ ਵਾਲੀ ਸਾਈਡ ਤਾਂ ਜਮਾ ਨਹੀਂ ਬਣਾ ਲੋਕਾਂ ਦੇ ਘਰ ਨਹੀਂ ਕੀ ਕਹਿੰਦੇ ਨੇ ਉਹ ਪਤਾ ਨਹੀਂ ਜੀ ਅਸੀਂ ਜਾ ਕੇ ਵੀ ਇਹ ਸਾਰਾ ਲਿਖਿਆ ਜੀ ਗੰਡਾ ਪਿੰਡ ਦਾ ਅੰਡਰ ਬ੍ਰਿਜ ਗੰਡਾ ਪਿੰਡ ਦਾ ਪਿੰਡ ਗੰਡਾ ਚੱਲ ਰਹੀ ਹੈ ਕਿ ਆਹ ਅੰਡਰ ਵਿੱਚ ਡੀਆਂ ਬਾਈਆਂ ਨੇ ਦੱਸੂਗਾ ਕਿ ਜਿਮਾਈ ਨਹੀਂ ਕਾ ਬੜਾ ਟਕਰਾ ਮੈਂ ਬਾਹਰ ਦਾ ਜਾਣਾ ਜੀ ਕੈਨਸਲ ਕਰਕੇ ਉਹ ਚਾਚੇ ਉਹਨਾਂ ਨਾਲ ਲੱਗਣ ਲੱਗ ਪਿਆ ਜੀ ਅੱਗੇ ਜਾ ਕੇ ਸਾਨੂੰ 2 ਲੱਖ ਰੁਪਏ ਸਦੀ ਗੱਡੀ ਦੀ ਕਿਸ਼ਤਾਂ ਜੀ ਪਾ ਦਾ ਬਚਨ ਤੱਕ ਹੈ ਨਹੀਂ ਜੀ ਮਹੀਨੇ ਦਾ ਤਾਂ ਨਹੀਂ ਨਹੀਂ ਕੋਈ ਨਹੀਂ ਉਹ ਆਪਣਾ ਹੱਲ ਕਰਾਂਗੇ ਤੁਹਾਡਾ ਕੋਈ ਚੁੱਲਾ ਬੁਝਣ ਨਹੀਂ ਦਿੰਦੇ ਤੁਸੀਂ ਪਹਿਲਾਂ ਬੜੀ ਬਹੁਤ ਖੁਸ਼ੀ ਹੋਈ ਬਾਹਰ ਦਾ ਕੈਨਸਲ ਕਰਕੇ ਇੱਥੇ ਰਹਿਣਾ ਉਹ ਬਖਾ ਜੀ ਜਮਾ ਪੂਰਾ ਹਾਲ ਹੋਇਆ ਨਹੀਂ ਟ੍ਰਾਂਸਪੋਰਟਰਾਂ ਦੀ ਮੁਸ਼ਕਲਾਂ ਹੈ ਜੀ ਨਹੀਂ ਨਹੀਂ ਇੱਥੇ ਰਹਿ ਕੇ ਕੰਮ ਕਰਨਾ ਤੇ ਕੰਮ ਸਾਰੇ ਠੀਕ ਕਰਾਂਗੇ ਫਿਕਰ ਨਾ ਕਰੋ ਤੁਹਾਡਾ ਨੰਬਰ ਲੈ ਲਓ ਇਹ ਨੰਬਰ ਆਇਆ ਕਰ ਲਓ

ਥੈਂਕ ਯੂ ਜੀ ਸਤਿ ਸ੍ਰੀ ਅਕਾਲ ਖੱਲਾ ਦੇ ਕੰਮ ਹੋ ਜੋ ਹੁਣ ਦੇ ਇੱਕ ਨਾਲ ਜੇ ਨਹੀਂ ਸੀ ਇੱਕ ਖੱਲਾ ਖੱਲਾ ਪਿੱਛੇ ਹੋ ਜਾ ਹਾਂ ਕਿਉਂ ਸਾਡੇ ਦੇਓ ਦੇਓ ਦੇ ਦੇ ਇਹਦਾ ਅਸਲੀ ਹੈ ਫੋਨ ਨੰਬਰ ਦੇ ਫੋਨ ਨੰਬਰ ਫੋਨ ਨੰਬਰ ਲੈ ਆ ਮੁੰਡੇ ਨੰਬਰ ਦੇ ਓਕੇ ਸਰਬਾਜੀ ਸਾਹਿਬ